ਅਜੋ ਮਹਲਾ ਤੀਜ ਐਥੇ ਸੱਚ ਸੋ ਅਗੇ ਸੱਚ ਜਿਹੜਾ ਮਨੁੱਖੇ ਸਲੋਕ ਵਿੱਚ ਡੋਲ ਚਿਤ ਰਹਿਂਦਾ ਹੈ ਉਹ ਪਰਲੋਕ ਵਿੱਚ ਵੀ ਪ੍ਰਭੂ ਨਾਲ ਇੱਕਮਿਕ ਹੋਇਆ ਰਹਿੰਦਾ ਹੈ ਇਹ ਗੱਲ ਯਾਦ ਰੱਖੋ ਜਿਹੜਾ ਇੱਥੇ ਨਹੀਂ ਉਹ ਕਿਤੇ ਵੀ ਨਹੀਂ ਸੋ ਸਾਨੂੰ ਇੱਥੇ ਆਪਣਾ ਆਪ ਸਵਾਰਨਾ ਪੈਣਾ ਮਨ ਸੱਚ ਸੱਚ ਸ਼ਬਦ ਰਾਚੇ ਜਿਹੜੇ ਬੰਦੇ ਸਦਾ ਥਿਰ ਪ੍ਰਭੂ ਦੇ ਸਿਰਤ ਸਲਾਹ ਦੇ ਸ਼ਬਦ ਵਿੱਚ ਰਜੇ ਰਿੰਗੇ ਹਨ ਉਹਨਾਂ ਦਾ ਮਨ ਅਡੋਲ ਹੋ ਜਾਂਦਾ ਹੈ ਸੱਚਾ ਸੇਵੈ ਸੱਚ ਕਮਾਵੇ ਸੱਚੋ ਸੱਚ ਕਮਾਵਣਿਆ ਸੱਚੇ ਨੂੰ ਯਾਦ ਕਰਨਾ ਸਿਮਰਨਾ ਸਿਮਰਨ ਦੀ ਹੀ ਕਮਾਈ ਕਰਦੇ ਹਨ ਸਦਾ ਥਿਰ ਪ੍ਰਭੂ ਨੂੰ ਹੀ ਸਿਮਰਦੇ ਰਹਿੰਦੇ ਹਨ ਉਹਨੂੰ ਹੀ ਆਪਣੀ ਸੁਰਤ ਵਿੱਚ ਵਸਾਉਂਦੇ ਹਨ ਹਾਂ ਵਾਰੀ ਜਿਉਂ ਵਾਰੀ ਸੱਚਾ ਨਾਮ ਮਨ ਵਸਾਵਣਿਆ ਮੈਂ ਉਹਨਾਂ ਤੋਂ ਸਦਕੇ ਪੁਰਬਾਨ ਹਾਂ ਜੋ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾਈ ਰੱਖਦੇ ਹਨ ਸੱਚੇ ਸੇਵੈ ਸੱਚ ਸਮਾਵੈ ਸੱਚੇ ਕੇ ਗੁਣ ਗਾਵਣਿਆ ਰਹਾਓ ਜਿਹੜੇ ਮਨੁੱਖ ਸਦਾ ਥਿਰ ਪ੍ਰਭੂ ਦਾ ਸਿਮਰਨ ਕਰਦੇ ਹਨ ਸਦਾ ਥਿਰ ਪ੍ਰਭੂ ਦੇ ਗੁਣ ਗਾਉਂਦੇ ਹਨ ਉਹ ਸਦਾ ਥਿਰ ਪ੍ਰਭੂ ਵਿੱਚ ਹੀ लीन ਰਹਿੰਦੇ ਹਨ ਰਹਾਓ ਪੰਡਤ ਪੜੈ ਸਾਧਨਾ ਪਾਵੇਂ ਪੰਡਤ ਲੋਕ ਵੇਦ ਆਦਿਕ ਧਰਮ ਪੁਸਤਕਾਂ ਪੜ੍ਹਦੇ ਹਨ ਪੜ੍ਹਦੇ ਤਾਂ ਹਨ ਪਰ ਆਤਮਕ ਆਨੰਦ ਨਹੀਂ ਮਾਣ ਸਕਦੇ ਪੜ੍ਹਨਾ ਹੋਰ ਗੱਲ ਹੈ ਸਮਝਣਾ ਹੋਰ ਗੱਲ ਹੈ ਸਮਝ ਕੇ ਉਹਦੇ ਤੇ ਚੱਲਣਾ ਹੋਰ ਗੱਲ ਦੂਜੇ ਪਾਏ ਮਾਇਆ ਮਨ ਪਰਮਾਵੇਂ ਕਿਉਂਕਿ ਉਹ ਮਾਇਆ ਦੇ ਮੋਹ ਵਿੱਚ ਫਸ ਕੇ ਮਾਇਆ ਵੱਲ ਹੀ ਆਪਣੇ ਮਨ ਨੂੰ ਢੋਂਦੇ ਰਹਿੰਦੇ ਹਨ ਰਿਸਪਾਂਸਿਬਲ ਨਹੀਂ ਹੈਗੇ ਮਾਇਆ ਮੋਹ ਸਭ ਛੋਦ ਗਵਾਈ ਕਰੇ ਔਗਣ ਪਛੋ ਤਾਵਣਿਆ ਮਾਇਆ ਦੇ ਮੋਹ ਦੇ ਕਾਰਨ ਉਹਨਾਂ ਨੇ ਉੱਚੇ ਆਤਮਿਕ ਵਾਲੀ ਸੁੱਧ ਸੁੱਧ ਗਵਾ ਲਈ ਸਾਰੀ ਸੂਜ ਗਵਾ ਲਈ ਮਾਇਆ ਦੀ ਖਾਤਰ ਔਗਣ ਕਰ ਕਰਕੇ ਪਛਤਾਉਂਦੇ ਰਹਿੰਦੇ ਹਨ ਸਤਗੁਰੂ ਮਿਲੈ ਤਾਂ ਤਤ ਪਾਏ ਜਦੋਂ ਮਨੁੱਖ ਨੂੰ ਗੁਰ ਮਿਲ ਪੈ ਤਾਂ ਅਸਲੀਅਤ ਸਮਝ ਵਿੱਚ ਆਉਂਦੀ ਹੈ ਕਿ ਜ਼ਿੰਦਗੀ ਦਾ ਮਕਸਦ ਕੀ ਹੈ ਹਰ ਕਾ ਨਾਮ ਮਨ ਵਸਾਏ ਉਹ ਪ੍ਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾ ਲੈਂਦਾ ਹੈ ਸ਼ਬਦ ਮਰੈ ਮਨ ਮਾਰੇ ਆਪਣਾ ਮੁਕਤੀ ਦਾ ਦਰ ਪਾਵਣਿਆ ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਇਆ ਦੇ ਮੋਹ ਵੱਲੋਂ ਅਡੋਲ ਹੋ ਜਾਂਦਾ ਹੈ ਆਪਣੇ ਮਨ ਨੂੰ ਕਾਬੂ ਕਰ ਲੈਂਦਾ ਹੈ ਤੇ ਮੋਹ ਤੋਂ ਖਲਾਸੀ ਪਾਉਣ ਦਾ ਦਰਵਾਜ਼ਾ ਲੱਭ ਲੈਂਦਾ ਹੈ ਕਿਲ ਵਿਖ ਕਟੈ ਕ੍ਰੋਧ ਨਿਵਾਰੇ ਉਹ ਮਨੁੱਖ ਆਪਣੇ ਅੰਦਰੋਂ ਪਾਪ ਮੁਕਾ ਦਿੰਦਾ ਹੈ ਕ੍ਰੋਧ ਨੂੰ ਦੂਰ ਕਰ ਲੈਂਦਾ ਹੈ ਗੁਰ ਕਾ ਸ਼ਬਦ ਰੱਖੈ ਉਰ ਧਾਰੇ ਜਿਹੜਾ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਟਿਕਾ ਰੱਖਦਾ ਹੈ ਸੱਚ ਰਤੇ ਸਦਾ ਬੈਰਾਗੀ ਹਉਮੈ ਮਾਰ ਮਿਲਾ ਬਣਿਆ ਜਿਹੜੇ ਮਨੁੱਖ ਸਦਾ ਫਿਰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ ਉਹ ਮਾਇਆ ਦੇ ਮੋਹ ਤੋਂ ਸਦਾ ਉਪਰਾਮ ਰਹਿੰਦੇ ਹਨ ਉਹ ਆਪਣੇ ਅੰਦਰੋਂ ਹਉਮੈ ਮਾਰ ਕੇ ਪ੍ਰਭੂ ਚਰਨਾਂ ਵਿੱਚ ਮਿਲੇ ਰਹਿੰਦੇ ਹਨ ਅੰਤਰ ਰਤਨ ਮਿਲੇ ਮਿਲਾਇਆ ਹਰੇਕ ਜੀਵ ਦੇ ਅੰਦਰ ਪ੍ਰਭੂ ਦੀ ਜੋਤ ਰਤਨ ਮੌਜੂਦ ਹੈ ਪਰੇ ਰਤਨ ਤਦੋਂ ਹੀ ਮਿਲਦਾ ਹੈ ਜੇ ਗੁਰੂ ਮਿਲਾ ਦੇਵੇ ਪਿਆ ਅਨੁਦਰ ਨੂੰ ਜਾਵੇ ਸਾਡਾ ਚੀਜ਼ ਤਾਂ ਪਈ ਹੈ ਪਰ ਸਾਡਾ ਧਿਆਨ ਉਧਰ ਨਹੀਂ ਹੁੰਦਾ ਤ੍ਰਿਬਦ ਮਨਸ਼ਾ ਤ੍ਰਿਬਦ ਮਾਇਆ ਮਨੁੱਖ ਆਪਣੇ ਉਦਮ ਸਿਆਣਫ ਹਾਸਲ ਨਾਲ ਹਾਸਲ ਨਹੀਂ ਕਰਦਾ ਇਹ ਆਪਣੇ ਉਦਮ ਕਰਦਾ ਰਹਿਦਾ ਆਪਣੇ ਉਦਮ ਚ ਲੱਗਾ ਰਹਿਦਾ ਤਿੰਨ ਗੁਣਾ ਵਾਲੀ ਮਾਇਆ ਦੇ ਪ੍ਰਭਾਵ ਇੱਥੇ ਮਨੁੱਖ ਦੀ ਮਨੋ ਕਾਮਨਾ ਤਿੰਨ ਗੁਣਾ ਅਨੁਸਾਰ ਹੀ ਵੰਡੀ ਰਹਿੰਦੀ ਹੈ ਮਾਇਆ ਵਿੱਚ ਹੀ ਇਦੀ ਦੌੜ ਸਾਰੀ ਜਿਹੜੀ ਆ ਉਹ ਲੱਗੀ ਰਹਿੰਦੀ ਹੈ ਪੜ ਪੜ ਪੰਡਤ ਮੋਨੀ ਥੱਕੇ ਚੌਥੇ ਪਦ ਕੀ ਸਾਰ ਨਾ ਪਾਵਣਿਆ ਪੰਡਤ ਤੇ ਹੋਰ ਸਿਆਣੇ ਸਮਧੀਆਂ ਲਾਉਣ ਵਾਲੇ ਵੇਦ ਆਦਿਕ ਧਰਮ ਪੁਸਤਕਾਂ ਪੜ ਪੜ ਕੇ ਥੱਕ ਪੈਂਦੇ ਹਾਂ ਪਰ ਤ੍ਰਿਗੁਣੀ ਮਾਇਆ ਦੇ ਪ੍ਰਭਾਵ ਦੇ ਕਾਰਨ ਉਸ ਆਤਮਕ ਅਵਸਥਾ ਦੀ ਸੂਝ ਪ੍ਰਾਪਤ ਨਹੀਂ ਕਰ ਸਕਦੇ ਜਿਹੜੀ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਤੋਂ ਮਨੁੱਖ ਨੂੰ ਉੱਤੇ ਚੁੱਕ ਦਿੰਦੀ ਹੈ ਉਹ ਤਾਂ ਟਿਕਾਉਂਦੀ ਹੈ ਜਿੱਥੇ ਜਿੱਥੇ ਜਾ ਕੇ ਬੰਦੇ ਨੂੰ ਉਧਰ ਧਿਆਨ ਸਾਡਾ ਸਾਰਿਆਂ ਦਾ ਘਟ ਜਾਂਦਾ ਆਪੇ ਰੰਗੇ ਰੰਗ ਚੜ੍ਹਾਏ ਇਸ ਤ੍ਰਿਗੁਣੀ ਮਾਇਆ ਦੇ ਸਾਹਮਣੇ ਜੀਵਾਂ ਦੀ ਪੇਸ਼ ਨਹੀਂ ਜਾਂਦੀ ਜੀਵਾਂ ਨੂੰ ਪ੍ਰਭੂ ਆਪ ਹੀ ਆਪਣੇ ਨਾਮ ਰੰਗ ਵਿੱਚ ਰੰਗਦਾ ਹੈ ਆਪ ਹੀ ਆਪਣਾ ਪ੍ਰੇਮ ਰੰਗ ਜੀਵਾਂ ਦੇ ਹਿਰਦਿਆਂ ਤੇ ਚੜਾਉਂਦਾ ਹੈ ਸੇ ਜਨ ਰਾਤੇ ਗੁਰ ਸ਼ਬਦ ਰੰਗਾਇ। ਹੁਣ ਵੇਖ ਲਿਓ ਸਾਹਮਣੇ ਸਪਸ਼ਟ ਕਰਤਾ ਜਿੰਨਾ ਮਨੁੱਖਾ ਨੂੰ ਗੁਰੂ ਦੇ ਸ਼ਬਦ ਵਿੱਚ ਰੰਗਦਾ ਹੈ। ਸ਼ਬਦ ਦੇ ਨਾਲ ਰੰਗਦਾ ਹੈ। ਉਹ ਮਨੁੱਖ ਉਸ ਦੇ ਪ੍ਰੇਮ ਵਿੱਚ ਮਸਤ ਰਹਿੰਦੇ ਹਨ। ਹਰ ਰੰਗ ਚੜਿਆ ਅਤ ਅਪਾਰਾ ਹਰ ਰਸ ਰਸ ਗੁਣ ਗਾਮਣਿਆ। ਉਹਨਾਂ ਨੂੰ ਉਸ ਬੇਅੰਤ ਹਰੀ ਦਾ ਪ੍ਰੇਮ ਰੰਗ ਬਹੁਤ ਚੜਿਆ ਰਹਿੰਦਾ ਹੈ। ਉਹ ਹਰੀ ਦੇ ਨਾਮ ਰਸ ਵਿੱਚ ਭਿੱਜ ਕੇ ਆਤਮਕ ਆਨੰਦ ਨਾਲ ਪ੍ਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ ਗੁਰਮਖ ਰਿੱਧ ਸਿੱਧ ਸਤ ਸੰਜਮ ਸੋਈ ਜਿਹੜੇ ਮਨੁੱਖ ਗੁਰੂ ਦੇ ਸਨਮੁਖ ਰਹਿੰਦੇ ਹਨ ਉਹ ਸਦਾ ਵਾਸਤੇ ਸਦਾ ਥਿਰ ਪ੍ਰਭੂ ਦਾ ਨਾਮ ਹੀ ਰਿੱਧੀਆਂ ਸਿੱਧੀਆਂ ਤੇ ਸੰਜਮ ਆਪਣੇ ਹਿਰਦੇ ਚ ਵਸਾ ਲੈਂਦੇ ਨਾਮ ਹੀ ਰਿੱਧੀ ਸਿੱਧੀ ਆ ਸਾਡੇ ਵਾਸਤੇ ਸਾਹਮਣੇ ਆ ਤੁਹਾਡੇ ਸਾਹਮਣੇ ਆnde ਜਦੋਂ ਬਾਣੀ ਨੂੰ ਪੜੋ ਧਿਆਨ ਚ ਰੱਖੋ ਗੁਰਮਖ ਗਿਆਨ ਨਾਮ ਮੁਕਤ ਹੋਈ ਗੁਰੂ ਦੇ ਸਨਮੁਖ ਰਹਿ ਕੇ ਉਹ ਪ੍ਰਮਾਤਮਾ ਨਾਲ ਡੂੰਗੀ ਸਾਝ ਪਾ ਕੇ ਗਿਆਨ ਰੱਖ ਕੇ ਸਮਝ ਨਾਲ ਪ੍ਰਮਾਤਮਾ ਦੇ ਨਾਮ ਵਿੱਚ ਲੀਨ ਹੋਣ ਕਰਕੇ ਉਹਨਾਂ ਨੂੰ ਮਾਇਆ ਦੇ ਮੋਹ ਤੋਂ ਖਲਾਸੀ ਮਿਲ ਜਾਂਦੀ ਹੈ ਉਹ ਮਾਇਆ ਦੀ ਮੋਹ ਦੀ ਖਲਾਸੀ ਤੋਂ ਬਚੇ ਰਹਿੰਦੇ ਆ ਗੁਰਮਖ ਕਾਰ ਸੱਚ ਕਮਾਵੇਂ ਸੱਚੇ ਸੱਚ ਸਮਾਵਣਿਆ ਗੁਰੂ ਦੇ ਸਨਮੁਖ ਰਹਿਣ ਵਾਲੇ ਬੰਦੇ ਸਦਾ ਫਿਰ ਪ੍ਰਭੂ ਦਾ ਨਾਮ ਸਿਮਰਨ ਦੀ ਕਾਰ ਨਿਤ ਕਰਦੇ ਹਨ ਇਸ ਤਰ੍ਹਾਂ ਉਹ ਸਦਾ ਫਿਰ ਰਹਿਣ ਵਾਲੇ ਪ੍ਰਭੂ ਵਿੱਚ ਹੀ ਸਦਾ ਲੀਨ ਰਹਿੰਦੇ ਹਨ ਗੁਰਮੁਖ ਥਾਪੇ ਥਾਪ ਥਾਪੇ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਇਹ ਨਿਸ਼ਚਾ ਰੱਖਦਾ ਹੈ ਕਿ ਪ੍ਰਭੂ ਆਪ ਹੀ ਸ੍ਰਿਸ਼ਟੀ ਰਚਦਾ ਹੈ ਰਾਜ ਕੇ ਆਪ ਹੀ ਅਸਦਾ ਨਾਸ਼ ਕਰਦਾ ਹੈ ਗੁਰਮਖ ਜਾਤ ਪਤ ਸਭ ਆਪੇ ਪਰਮਾਤਮਾ ਆਪ ਹੀ ਗੁਰੂ ਦੇ ਸਨਮੁਖ ਰਹਿਣ ਵਾਲਾ ਰਹਿਣ ਵਾਲੇ ਮਨੁੱਖ ਲਈ ਉੱਚੀ ਜਾਤ ਹੈ ਤੇ ਲੋਕ ਪਰਲੋਕ ਦੀ ਇੱਜ਼ਤ ਹੈ ਨਾਨਕ ਗੁਰਮਖ ਨਾਮ ਧਿਆਏ ਨਾ ਮੈਂ ਨਾਮ ਸਮਾਵਣਿਆ ਹੇ ਨਾਨਕ ਗੁਰੂ ਦੇ ਆਸਰੇ ਰਹਿਣ ਵਾਲਾ ਮਨੁੱਖ ਸਦਾ ਪ੍ਰਭੂ ਦਾ ਨਾਮ ਸਿਮਰਦਾ ਹੈ ਤੇ ਸਦਾ ਪ੍ਰਭੂ ਦੇ ਨਾਮ ਵਿੱਚ ਹੀ ਲੀਨ ਰਹਿੰਦਾ ਹੈ ਮਾਜ ਮਲਾ ਤੀਜਾ ਉਤਪਤ ਪਰਲੋ ਸ਼ਬਦੇ ਹੋਵੇ ਪਰਮਾਤਮਾ ਦੇ ਹੁਕਮ ਵਿੱਚ ਹੀ ਜਗਤ ਦੀ ਉਤਪਤੀ ਹੈ ਤੇ ਜਗਤ ਦਾ ਨਾਸ਼ ਨਿਜ਼ਮ ਹੈ ਉਹਦਾ ਇਹ ਪੈਦਾ ਵੀ ਹੋਇਆ ਤੇ ਇਹਨੇ ਮੁੱਕਣਾ ਸ਼ਬਦੇ ਹੀ ਫਿਰ ਉਪਤ ਹੋਵੇ ਨਾਮ ਤੋਂ ਪਿੱਛੋਂ ਮੁੜ ਪ੍ਰਭੂ ਦੇ ਹੁਕਮ ਵਿੱਚ ਹੀ ਜਗਤ ਦੀ ਉਤਪਤੀ ਹੁੰਦੀ ਹੈ ਗੁਰਮੁਖ ਵਰਤੈ ਸਬਿ ਆਪੇ ਸਚਾ ਗੁਰਮੁਖ ਉਪਾਏ ਸਮਾਵਣਿਆ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਹਰੇਕ ਥਾਂ ਸਦਾ ਸਿਰ ਪ੍ਰਮਾਤਮਾ ਆਪ ਹੀ ਮੌਜੂਦ ਹੈ ਜਗਤ ਪੈਦਾ ਕਰਕੇ ਉਸ ਵਿੱਚ ਲੀਨ ਹੋ ਰਿਹਾ ਹੈ ਹਾਂ ਵਾਰੀ ਜਿਉਂ ਵਾਰੀ ਗੁਰ ਪੂਰਾ ਮਨ ਵਸਾਵਣਿਆ ਮੈਂ ਉਹਨਾਂ ਮਨੁੱਖਾਂ ਤੋਂ ਸਦਕੇ ਕੁਰਬਾਨ ਜਾਂਦਾ ਹਾਂ ਜੋ ਪੂਰੇ ਗੁਰੂ ਨੂੰ ਆਪਣੇ ਮਨ ਵਿੱਚ ਵਸਾਉਂਦੇ ਹਨ ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ ਗੁਣ ਕਹਿ ਗੁਣੀ ਸਮਾਵਣਿਆ ਰਹਾਓ ਗੁਰੂ ਪਾਸੋਂ ਆਤਮਕ ਡੋਲਤਾ ਮਿਲਦੀ ਹੈ ਗੁਰੂ ਦੇ ਸ਼ਰਨ ਪੈ ਕੇ ਮਨੁੱਖ ਦਿਨ ਰਾਤ ਪ੍ਰਭੂ ਦੀ ਭਗਤੀ ਕਰਦਾ ਹੈ ਪ੍ਰਭੂ ਦੇ ਗੁਣ ਉਚਾਰ ਕੇ ਗੁਣਾ ਦੇ ਮਾਲਕ ਪ੍ਰਭੂ ਵਿੱਚ ਲੀਨ ਹੁੰਦਾ ਹੈ ਰਹਾਓ ਗੁਰਮੁਖ ਧਰਤੀ ਗੁਰਮੁਖ ਪਾਣੀ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਜਾਣਦਾ ਹੈ ਗੁਰਮੁਖ ਪਵਣ ਬੈਸੰਤਰ ਖੇਲ ਲੈ ਵਿਡਾਣੀ ਇਹ ਧਰਤੀ ਪਾਣੀ ਹਵਾ ਗੁਰੂ ਰੂਪ ਹੋ ਕੇ ਪਰਮਾਤਮਾ ਆਪ ਹੀ ਜਗਤ ਰੂਪ ਅਚਰਜ ਖੇਡ ਖੇਡ ਰਿਹਾ ਹੈ ਸੋ ਨਿਗੁਰਾ ਜੋ ਮਰ ਮਰ ਜੰਮੈ ਨਿਗੁਰੇ ਆਵਣ ਜਾਵਣਿਆ ਉਹ ਮਨੁੱਖ ਗੁਰੂ ਤੋਂ ਬੇਮੁਖ ਹੈ ਆਤਮਕ ਮੌਤ ਸਹਿੜ ਕੇ ਜੰਮਦਾ ਮਰਦਾ ਰਹਿੰਦਾ ਹੈ ਨਿਗੁਰੇ ਨੂੰ ਜਨਮ ਮਰਨ ਦਾ ਗੇੜ ਪਿਆ ਹੀ ਰਹਿੰਦਾ ਹੈ ਤਿੰਨ ਕਰਤਾ ਇੱਕ ਖੇਲ ਰਚਾਇਆ ਉਸ ਕਰਤਾਰ ਨੇ ਇੱਕ ਜਗਤ ਇੱਕ ਤਮਾਸ਼ਾ ਰਚਿਆ ਹੋਇਆ ਹੈ ਕਾਇਆ ਸਰੀਰੈ ਵਿੱਚ ਸਭ ਕਿਛ ਪਾਇਆ ਉਸ ਨੇ ਮਨੁੱਖ ਸਰੀਰ ਵਿੱਚ ਇਹ ਰੇ ਗੁਣ ਪਰ ਦਿੱਤਾ ਹੈ ਸ਼ਬਦ ਭੇਦ ਕੋਈ ਮਹਲ ਪਾਏ ਮਹਲੇ ਮਹਲ ਬਲਾਵਣਿਆ ਸ਼ਬਦ ਨੂੰ ਸਮਝ ਕੇ ਸ਼ਬਦ ਦਾ ਭੇਦ ਪਾ ਕੇ ਕੋਈ ਆਪਣੇ ਅੰਦਰੋਂ ਖੋਜ ਕਰਕੇ ਪ੍ਰਮਾਤਮਾ ਦੀ ਹਜ਼ੂਰੀ ਹਾਸਲ ਕਰ ਲੈਂਦਾ ਹੈ ਪ੍ਰਮਾਤਮਾ ਉਸ ਨੂੰ ਆਪਣੀ ਹਜ਼ੂਰੀ ਵਿੱਚ ਟਿਕਾਈ ਰੱਖਦਾ ਹੈ ਸੱਚਾ ਛਾ ਸੱਚੇ ਵਣਜਾਰੇ ਹੁਣ ਇੱਥੇ ਪਾਠ ਛਾ ਹੀ ਹੋਏਗਾ ਸਾ ਨਹੀਂ ਹੋਏਗਾ ਸਾ ਮਤਲਬ ਸਾ ਜੋ ਲਿਖਿਆ ਸੀ ਸ਼ਾ ਮਤਲਬ ਮਾਲਕ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਇੱਕ ਸਾਹੂਕਾਰ ਹੈ ਜਗਤ ਦੇ ਸਾਰੇ ਜੀਵ ਸਾਹੂਕਾਰ ਸਾਹੂਕਾਰ ਨੂੰ ਸਿਛਾਈ ਕਹਿੰਦੇ ਉਸ ਸਦਾ ਥਿਰ ਸਾਹ ਦੇ ਭੇਜੇ ਹੋਏ ਵਪਾਰੀ ਹਨ ਸੱਚ ਵਡੰਝੈ ਗੁਰਹੇਤ ਅਪਾਰੇ ਉਹੀ ਜੀਵ ਵਣਜਾਰੇ ਸਦਾ ਥਿਰ ਨਾਮ ਸੌਦਾ ਵਿਹਾਜਦੇ ਹਨ ਜਿਹੜੇ ਬੇਅੰਤ ਪ੍ਰਭੂ ਦੇ ਰੂਪ ਗੁਰੂ ਦੇ ਪ੍ਰੇਮ ਵਿੱਚ ਟਿਕੇ ਰਹਿੰਦੇ ਹਨ ਸੱਚ ਵਿਹਾਜੈ ਸੱਚ ਕਮਾਵੈ ਸਚੋ ਸੱਚ ਕਮਾਵਣਿਆ ਉਹ ਸਦਾ ਥਿਰ ਰਹਿਣ ਵਾਲਾ ਨਾਮ ਵਿਹਾਜਦੇ ਹਨ ਨਾਮ ਸਿਮਰਨ ਦੀ ਕਮਾਈ ਕਰਦੇ ਹਨ ਸਦਾ ਟਿਕੇ ਰਹਿਣ ਵਾਲਾ ਨਾਮ ਹੀ ਨਾਮ ਕਮਾਉਂਦੇ ਰਹਿੰਦੇ ਹਨ ਬੈਨਰਾਸੀ ਕੋ ਵਾਥ ਕਿਉ ਪਾਏ ਪਰ ਜਿਸ ਮਨੁੱਖ ਦੇ ਪੱਲੇ ਆਤਮ ਗੁਣਾਂ ਦਾ ਸਰਮਾਇਆ ਨਹੀਂ ਹੈ ਉਹ ਨਾਮ ਵਖਰ ਕਿਵੇਂ ਲੈ ਸਕਦਾ ਹੈ ਮਨਮੁਖ ਭੂਲੇ ਲੋਕ ਸਬਾਏ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਾਰੇ ਹੀ ਕੁਰਾਏ ਪੈ ਰਹੀਦੇ ਹਨ ਬੈਨਰਾਸੀ ਸਭ ਖਾਲੀ ਚੱਲੇ ਖਾਲੀ ਜਾਏ ਦੁਖ ਪਾਮਣਿਆ ਆਤਮ ਗੁਣਾਂ ਦੇ ਸਰਮਾਇਏ ਤੋਂ ਬਿਨਾ ਸਭ ਜੀਵ ਜਗਤ ਨੂੰ ਖਾਲੀ ਹੱਥ ਜਾਂਦੇ ਹਨ ਖਾਲੀ ਹੱਥ ਜਾ ਕੇ ਦੁੱਖ ਹੀ ਸਹਾਰਦੇ ਹਨ ਇੱਕ ਸੱਚ ਵਣੰਜੈ ਗੁਰ ਸ਼ਬਦ ਪਿਆਰੇ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜਦੇ ਹਨ ਤੇ ਗੁਰੂ ਦੇ ਪਿਆਰ ਵਿੱਚ ਟਿਕੇ ਰਹਿੰਦੇ ਹਨ ਉਹ ਸਦਾ ਥਿਰ ਪ੍ਰਭੂ ਦਾ ਨਾਮ ਵਣਜਦੇ ਹਨ ਆਪ ਤਰੈ ਸਗਲੇ ਕੁਲ ਤਾਰੇ ਉਹ ਆਪਣੀਆਂ ਸਾਰੀਆਂ ਕੁਲਾਂ ਨੂੰ ਤਾਰ ਲੈਂਦੇ ਹਨ ਆਪ ਵੀ ਤਰ ਜਾਂਦੇ ਹਨ ਆਏ ਸੇ ਪਰਵਾਣ ਹੋਏ ਮਿਲ ਪ੍ਰੀਤਮ ਸੁਖ ਪਾਵਣਿਆ ਜਗਤ ਵਿੱਚ ਆਏ ਹੋਏ ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਪਰਵਾਣ ਚੜ ਜਾਂਦੇ ਹਨ ਕਬੂਲ ਹੋ ਜਾਂਦੇ ਹਨ ਪ੍ਰੀਤਮ ਪ੍ਰਭੂ ਨੂੰ ਮਿਲ ਕੇ ਉਹ ਆਤਮਕ ਆਨੰਦ ਮਾਣਦੇ ਹਨ ਅੰਤਰ ਵਸਤੂ ਮੂੜਾ ਬਾਹਰ ਭਾਲੇ ਵੇਖੋ ਮੂਰਖ ਦੇ ਕਰੇ ਪ੍ਰਮਾਤਮਾ ਅੰਦਰ ਹੈ ਮੂਰਖ ਬਾਹਰ ਲੱਭ ਰਿਹਾ ਮਨ ਮੁਖ ਅੰਦੇ ਫਰੇਮੇ ਤੱਲੇ ਮਨ ਦੇ ਮਗਰ ਤੁਰਨ ਵਾਲਾ ਅੰਨਾ ਹੋਇਆ ਬੰਦਾ ਮਨ ਦੇ ਮਗਰ ਤੁਰ ਕੇ ਅੰਨਾ ਹੋਇਆ ਬਾਹਰਲੇ ਪਦਾਰਥਾਂ ਵਿੱਚ ਮੋਹ ਪਾ ਕੇ ਮਨੁੱਖ ਦਾ ਸਹੀ ਜੀਵਨ ਗਵਾ ਬੈਠਾ ਹੈ ਤੇ ਬੇਤਾਲਾ ਹੋ ਗਿਆ ਬੇਢੰਗਾ ਹੋ ਗਿਆ ਇਹ ਕੰਮ ਨਹੀਂ ਇਹਦੇ ਬਾੜੇ ਜਿਹੜੇ ਕਰ ਰਿਹਾ ਹੈ ਜਿੱਥੈ ਵਾਤ ਹੋਵੇ ਤਿੱਥੋਂ ਕੋਈ ਨਾ ਪਾਵੇ ਮਨ ਮੁਖ ਪਰਮ ਪੁਲਾਵਣਿਆ ਜਿਸ ਗੁਰੂ ਦੇ ਪਾਸ ਇਹ ਨਾਮ ਪਦਾਰਥ ਮੌਜੂਦ ਹੈ ਕੋਈ ਉੱਥੋਂ ਆਣ ਕੇ ਪ੍ਰਾਪਤੀ ਨਹੀਂ ਕਰਦਾ ਉੱਥੋਂ ਮੰਗਦਾ ਹੀ ਨਹੀਂ ਉੱਥੋਂ ਲੈਂਦਾ ਹੀ ਨਹੀਂ ਇਹ ਪ੍ਰਾਪਤ ਇਹ ਮੰਗ ਹੀ ਹੈ ਨਹੀਂ ਸਾਡੀ ਡਿਮਾਂਡ ਹੀ ਹੈ ਨਹੀਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੀ ਪਟਕਣਾ ਵਿੱਚ ਪੈ ਕੇ ਪੁਰਾਏ ਤੁਰੇ ਫਿਰਦੇ ਹਨ ਆਪੇ ਦੇਵੇ ਸ਼ਬਦ ਬੁਲਾਏ ਪਰ ਜੀਵਾਂ ਦੇ ਕੀ ਵਾਸ ਪ੍ਰਮਾਤਮਾ ਆਪ ਹੀ ਗੁਰੂ ਦੇ ਸ਼ਬਦ ਵਿੱਚ ਜੋੜ ਕੇ ਇਨਹਾਂ ਵਾਸ ਦਿੰਦਾ ਹੈ ਤੇ ਆਪ ਹੀ ਜੀਵਾਂ ਨੂੰ ਆਪਣੇ ਨੇੜੇ ਸੱਦਦਾ ਹੈ ਮਹਲੀ ਮਹਲ ਸਾਜ ਸੁਖ ਪਾਏ ਬੰਦੇ ਮਨਮਗਰ ਜਦੋਂ ਤੁਰਨ ਲੱਗ ਪੈਂਦੇ ਆ ਤੇ ਇਹਨਾਂ ਦੇ ਵਾਸ ਦੀ ਗੱਲ ਹੀ ਨਹੀਂ ਰਹਿੰਦੀ ਪ੍ਰਭਾਅ ਵੀ ਇੰਨਾ ਮਾਇਆ ਦਾਸੀਂ ਆਪਣੇ ਆਪ ਤੇ ਪਾ ਲਈ ਨੇ ਇਸ ਕਰਕੇ ਜਦੋਂ ਸ਼ਬਦ ਦਾ ਪ੍ਰਭਾਅ ਪਵੇਗਾ ਫਿਰ ਅਸੀਂ ਗੁਰੂ ਦੇ ਮੈਲ ਵਿੱਚ ਆਵਾਂਗੇ ਜਿਸ ਨੂੰ ਸੱਤ ਮਹਲ ਦੇ ਮਾਲਕ ਪ੍ਰਭੂ ਦੀ ਹਜ਼ੂਰੀ ਵਿੱਚ ਕੋਈ ਪਹੁੰਚਦਾ ਹੈ ਜਿਸ ਨੂੰ ਸੱਦਦਾ ਹੈ ਕੋਈ ਪਹੁੰਚਦਾ ਹੈ ਕੋਈ ਆਤਮਾ ਘੜੋਲਦਾ ਦਾ ਆਨੰਦ ਮਾਣਦਾ ਹੈ ਨਾਨਕ ਨਾਮ ਮਿਲੈ ਵੜਿਆਈ ਆਪੇ ਸੁਣ ਸੁਣ ਧਿਆਵਣਿਆ ਹੈ ਨਾਨਕ ਜੋ ਮਨੁੱਖ ਪ੍ਰਭੂ ਨਾਮ ਵਿੱਚ ਸੁਰਤ ਜੋੜਦਾ ਹੈ ਉਸ ਨੂੰ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲਦਾ ਹੈ ਉਸ ਨੂੰ ਯਕੀਨ ਬਣ ਜਾਂਦਾ ਹੈ ਕਿ ਪ੍ਰਭੂ ਆਪ ਹੀ ਜੀਵਾਂ ਦੀ ਅਰਜ਼ੋਈ ਸੁਣ ਸੁਣ ਕੇ ਆਪ ਹੀ ਉਹਨਾਂ ਦਾ ਧਿਆਨ ਰੱਖਦਾ ਹੈ। ਮਾਜ ਮਹਲਾ ਤੀਜਾ ਸਤਿਗੁਰ ਸਾਚੀ ਸਿੱਖ ਸੁਣਾਈ ਮੈਂ ਤੈਨੂੰ ਗੁਰੂ ਦੀ ਸਦਾ ਟੱਲ ਰਹਿਣ ਵਾਲੀ ਸਿੱਖਿਆ ਸੁਣਾਈ ਹੈ ਗੁਰੂ ਸਾਹਿਬ ਕਹਿੰਦੇ ਵੀ ਇਹ ਗੱਲ ਸੱਚੀ ਹੈ ਜਿਹੜੀ ਮੈਂ ਤੈਨੂੰ ਦੱਸੀ ਹੈ ਹਰ ਚੇਤੋਂ ਅੰਤ ਹੋਏ ਸਖਾਈ ਪਰਮਾਤਮਾ ਦਾ ਚਿੰਤਨ ਕਰਿਆ ਕਰ ਅਖੀਰ ਇੰਨੇ ਹੀ ਕੰਮ ਆਉਣਾ ਹੈ ਜਿੰਨਾ ਕੁਝ ਵੀ ਕਰ ਲਾ ਤੂੰ ਇਹ ਤੇਰੇ ਕੰਮ ਨਹੀਂ ਆਉਣਾ ਨਾਮ ਤੇ ਗੁਰੂ ਦਾ ਉਪਦੇਸ਼ ਗੁਰੂ ਦੀ ਸਿੱਖਿਆ ਨੇ ਹੀ ਕੰਮ ਆਉਣਾ ਹੈ ਹਰ ਅਗੰਮ ਅਗੋਚਰ ਅਨਾਥ ਅਜੋਨੀ ਸਤ ਗੁਰ ਕੈ ਪਾਏ ਪਾਵਣਿਆ ਉਹ ਪਰਮਾਤਮਾ ਉਜਤਾ ਪਹੁੰਚ ਹੈ ਮਨੁੱਖ ਦੇ ਗਿਆਨ ਇੰਦਰੀਆਂ ਦੀ ਉਸ ਤੱਕ ਪਹੁੰਚ ਨਹੀਂ ਹੋ ਸਕਦੀ ਉਸ ਪ੍ਰਭੂ ਦੇ ਸਿਰ ਤੇ ਹੋਰ ਕੋਈ ਮਾਲਕ ਨਹੀਂ ਉਹ ਜੁਨਾ ਵਿੱਚ ਨਹੀਂ ਪੈਂਦਾ ਗੁਰੂ ਦੇ ਅਨੁਸਾਰ ਹੋ ਕੇ ਤੁਰਿਆ ਉਸ ਨੂੰ ਮਿਲ ਸਕੀਦਾ ਹੈ ਹਉ ਵਾਰੀ ਜਿਉਂ ਵਾਰੀ ਆਪ ਨਿਵਾਰਣਿਆ ਮੈਂ ਸਦਕੇ ਕੁਰਬਾਨ ਹਾਉਨਾ ਤੋਂ ਜਿਹੜੇ ਆਪਾ ਭਾਉ ਦੂਰ ਕਰਦੇ ਹਨ ਆਪ ਗਵਾਏ ਤਾਂ ਹਰ ਪਾਏ ਹਰ ਸਿਓ ਸਹਜ ਸਮਾਵਣਿਆ ਰਹਾਓ ਜਦੋਂ ਮਨੁੱਖ ਆਪਾ ਭਾਵ ਦੂਰ ਕਰਦਾ ਹੈ ਤਾਂ ਪ੍ਰਮਾਤਮਾ ਨੂੰ ਮਿਲ ਪੈਂਦਾ ਹੈ ਪ੍ਰਮਾਤਮਾ ਦਾ ਨਾਮ ਮਿਲੇ ਆਤਮਾ ਕਾ ਡੋਲਤਾ ਵਿੱਚ ਲੀਨ ਰਹਿੰਦਾ ਹੈ ਜੇ ਪ੍ਰਮਾਤਮਾ ਦਾ ਨਾਮ ਮਿਲ ਪਵੇ ਪੂਰਬਲੇਖਿਆ ਸੋ ਕਰਮ ਕਮਾਇਆ ਪਰ ਇਹ ਆਪਾ ਭਾਵ ਦੂਰ ਕਰਨ ਦਾ ਸੇਸ਼ਟ ਕੰਮ ਉਹ ਮਨੁੱਖ ਹੀ ਕਰਦਾ ਹੈ ਜਿਸ ਦੇ ਅੰਦਰ ਪੂਰਬਲੇ ਜਨ ਵਿੱਚ ਕੀਤੇ ਕਰਮਾਂ ਅਨੁਸਾਰ ਆਪ ਆਪੋਂ ਦੂਰ ਕਰਨ ਦੇ ਸੰਸਕਾਰਾਂ ਦਾ ਲੇਖ ਮੌਜੂਦ ਹੋਵੇ ਸਤ ਗੁਰ ਸੇਵ ਸਦਾ ਸੁਖ ਪਾਇਆ ਓਹ ਮਨੁੱਖ ਗੁਰੂ ਦੀ ਸ਼ਰਣ ਪੈ ਕੇ ਸਦਾ ਆਤਮਕ ਆਨੰਦ ਮਾਣਦਾ ਹੈ ਬਿਨ ਭਾਗਾ ਗੁਰ ਪਾਈਐ ਨਾਹੀ ਸ਼ਬਦੈ ਮੇਲ ਮਿਲਾ ਬਣਿਆ ਗੁਰੂ ਦੀ ਪੂਰੀ ਕਿਸਮਤ ਤੋਂ ਬਿਨਾ ਗੁਰੂ ਵੀ ਪੂਰੀ ਕਿਸਮਤ ਤੋਂ ਬਿਨਾਂ ਨਹੀਂ ਮਿਲਦਾ ਜਿਸ ਨੂੰ ਗੁਰੂ ਮਿਲ ਪੈਂਦਾ ਹੈ ਉਸ ਨੂੰ ਗੁਰੂ ਆਪਣੇ ਸ਼ਬਦ ਦੇ ਰਾਹੀਂ ਪਰਮਾਤਮਾ ਦੇ ਮਿਲਾਪ ਵਿੱਚ ਮਿਲਾ ਲੈਂਦਾ ਹੈ ਗੁਰਮਖ ਅਲਪਤ ਰਹੇ ਸੰਸਾਰੇ ਗੁਰੂ ਦੇ ਸਨਮਕ ਰਹਿਣ ਵਾਲਾ ਮਨੁੱਖ ਜਗਤ ਵਿੱਚ ਗੁਰੂ ਦਾ ਸਹਾਰਾ ਲੈ ਕੇ ਨਿਰਮੋਹ ਰਹਿੰਦਾ ਹੈ ਗੁਰ ਕੈ ਤਕੀਐ ਨਾਮ ਆਧਾਰੇ ਗੁਰੂ ਦਾ ਆਸਰਾ ਲੈ ਕੇ ਪ੍ਰਭੂ ਦੇ ਨਾਮ ਦੇ ਰਾਹੀ ਅਜੇਹਾ ਸੰਭਵ ਹੋ ਜਾਂਦਾ ਹੈ ਗੁਰਮੁਖ ਜੋਰ ਕਰੇ ਕਿਆ ਤਿਸ ਨੂੰ ਆਪੇ ਖਾਪ ਦੁੱਖ ਪਾਵਣਿਆ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਹੈ ਉਸ ਉੱਤੇ ਕੋਈ ਹੋਰ ਮਨੁੱਖ ਦਬਾਅ ਨਹੀਂ ਪਾ ਸਕਦਾ ਉਹ ਸਗੋਂ ਆਪ ਹੀ ਖੁਆਰ ਹੋ ਕੇ ਦੁੱਖ ਸਹਾਰਦਾ ਹੈ ਮਨਮੁਖ ਅੰਦੇ ਸੋਧ ਨਾ ਕਾਈ ਜਿਹੜਾ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਜਿਹੜਾ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਰਹਿੰਦਾ ਹੈ ਉਸ ਨੂੰ ਆਪਾ ਭਾਵ ਨਿਵਾਰਨ ਦੀ ਕੋਈ ਸੂਝ ਨਹੀਂ ਸੋਧ ਨਹੀਂ ਹੁੰਦੀ ਉਹਨੂੰ ਆਤਮ ਘਾਤੀ ਹੈ ਜਗਤ ਕਸਾਈ ਇਸ ਤਰ੍ਹਾਂ ਉਹ ਆਪਣਾ ਆਤਮਿਕ ਜੀਵਨ ਵੀ ਤਬਾਹ ਕਰ ਲੈਂਦਾ ਹੈ ਤੇ ਜਗਤ ਦਾ ਵੈਰੀ ਵੀ ਬਣਿਆ ਰਹਿੰਦਾ ਹੈ ਨਿੰਦਾ ਕਰ ਕਰ ਬਹੁ ਭਾਰ ਉਠਾਵੈ ਬਿਨ ਮਜੂਰੀ ਭਾਰ ਪਹੁੰਚਾਉਣਿਆ ਉਹ ਹੋਰਨਾਂ ਦੀ ਨਿੰਦਾ ਕਰ ਕਰਕੇ ਆਪਣੇ ਸਿਰ ਉੱਤੇ ਵਿਕਾਰਾਂ ਦਾ ਬਹੁਤ ਭਾਰ ਚੁੱਕੀ ਜਾਂਦਾ ਹੈ ਉਹ ਮਨਮੁਖ ਉਸ ਮਜੂਰ ਵਾਂਗ ਸਮਝੋ ਜੋ ਪਾੜਾ ਲੈਣ ਤੋਂ ਬਿਨਾਂ ਹੀ ਦੂਜਿਆਂ ਦਾ ਭਾਰ ਚੁੱਕ ਚੁੱਕ ਕੇ ਪਣਾਉਂਦਾ ਰਹਿੰਦਾ ਹੈ ਇਹ ਜਗ ਬਾੜੀ ਮੇਰਾ ਪ੍ਰਭ ਮਾਲੀ ਪਰ ਜੀਵਾਂ ਦੇ ਕੀ ਵਾਸਤੇ ਜਗਤ ਫੁੱਲਾਂ ਦੀ ਬਾਗਿਚੀ ਦੇ ਸਮਾਨ ਹੈ ਪ੍ਰਭੂ ਆਪ ਇਸ ਬਾਗਿਚੀ ਦਾ ਮਾਲੀ ਹੈ ਮਾਲਕ ਹੈ ਸਦਾ ਸੰਭਾਲੇ ਸੋ ਕੋ ਨਾਹੀ ਖਾਲੀ ਉਹ ਹਰੇਕ ਦੀ ਸੰਭਾਲ ਕਰਦਾ ਹੈ ਸਦਾ ਸੰਭਾਲੇ ਉਹ ਨਾਹੀ ਖਾਲੀ ਹਰੇਕ ਦੀ ਸੰਭਾਲ ਕਰਦਾ ਹੈ ਉਸ ਦੀ ਸੰਭਾਲ ਉਹ ਕੋਈ ਜੀਵ ਵਿਰਵਾ ਪਾ ਵਾਂਝਾ ਨਹੀਂ ਰਹਿੰਦਾ ਜੇ ਹੀ ਵਾਸਨਾ ਪਾਏ ਤੇ ਹੀ ਵਰਤੈ ਵਸਵਾਸ ਜਣਾ ਵਣਿਆ ਪਰ ਜਿਹੋ ਜਈ ਸੁਗੰਧੀ ਜੀਵ ਫੁੱਲ ਦੇ ਅੰਦਰ ਮਾਲੀ ਪ੍ਰਭੂ ਪਾਉਂਦਾ ਹੈ ਉਹੋ ਜੀ ਉਸ ਦੇ ਅੰਦਰ ਕੰਮ ਕਰਦੀ ਹੈ ਪ੍ਰਭੂ ਮਾਲੀ ਵੱਲੋਂ ਜੀਵ ਫੁੱਲ ਦੇ ਅੰਦਰ ਪਾਈ ਸੁਗੰਧੀ ਤੋਂ ਹੀ ਬਾਹਰ ਉਸ ਦੀ ਸੁਗੰਧੀ ਪ੍ਰਗਟ ਹੁੰਦੀ ਹੈ ਮਨਮੁਖ ਰੋਗੀ ਹੈ ਸੰਸਾਰਾ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਜਗਤ ਵਿਕਾਰਾਂ ਵਿੱਚ ਪੈ ਕੇ ਰੋਗੀ ਹੋ ਰਿਹਾ ਹੈ ਸੁਖ ਦਾਤਾ ਵਿਸਰਿਆ ਅਗੰਮ ਅਪਾਰਾ ਕਿਉਂਕਿ ਇਸ ਨੂੰ ਸੁੱਖਾਂ ਦਾ ਦੇਣ ਵਾਲਾ ਅਪਹੁੰਚ ਤੇ ਬੇਅੰਤ ਪ੍ਰਭੂ ਭੁੱਲ ਗਿਆ ਹੈ ਦੁਖੀਏ ਨੇਤ ਫਿਰੇ ਬਿਲ ਲਾਂਦੇ ਬਿਨ ਗੁਰ ਸ਼ਾਂਤ ਨਾ ਪਾਵਣਿਆ ਮਨਮੁਖ ਜੀਵ ਦੁਖੀ ਹੋ ਕੇ ਤਰਲੇ ਲੈਂਦੇ ਫਿਰਦੇ ਹਨ ਗੁਰੂ ਦੀ ਸ਼ਰਨ ਤੋਂ ਬਿਨਾ ਉਹਨਾਂ ਨੂੰ ਆਤਮਕ ਅਡੋਲਤਾ ਪ੍ਰਾਪਤ ਨਹੀਂ ਹੋ ਸਕਦੀ ਜਿਨ ਕੀਤੇ ਸੋਈ ਵਿਦ ਜਾਣੈ ਜਿਸ ਪ੍ਰਮਾਤਮਾ ਨੇ ਜੀਵ ਪੈਦਾ ਕੀਤੇ ਹਨ ਉਹੀ ਇਹਨਾਂ ਨੂੰ ਨਰੋਵਾ ਕਰਨ ਦਾ ਢੰਗ ਜਾਣਦਾ ਹੈ ਆਪ ਕਰੇ ਤਾਂ ਹੁਕਮ ਪਛਾਣੈ ਜਦੋਂ ਕਿਸੇ ਨੂੰ ਨਰੋਵਾ ਕਰ ਦਿੰਦਾ ਹੈ ਤਾਂ ਉਹ ਪ੍ਰਭੂ ਦੇ ਹੁਕਮ ਵਿੱਚ ਰਹਿ ਕੇ ਉਸ ਨਾਲ ਸਾਝ ਪਾਉਂਦਾ ਹੈ ਜੇ ਹਾ ਅੰਦਰ ਪਾਏ ਤੇ ਹਾ ਵਰਤੈ ਅਪੇ ਬਾਹਰ ਪਾਵਣਿਆ ਜਿਹੋ ਜਿਹਾਂ ਆਤਮਿਕ ਜੀਵਨ ਪਰਮਾਤਮਾ ਕਿਸੇ ਜੀਵ ਦੇ ਅੰਦਰ ਟਿਕਾਉਂਦਾ ਹੈ ਉਸੇ ਤਰ੍ਹਾਂ ਉਹ ਜੀਵ ਵਰਤੋਂ ਵਿਹਾਰ ਕਰਦਾ ਹੈ ਪ੍ਰਭੂ ਆਪ ਹੀ ਜੀਵਾਂ ਨੂੰ ਇਸ ਤੇ ਸੰਸਾਰ ਵੱਲ ਪ੍ਰੇਰਦਾ ਰਹਿੰਦਾ ਹੈ ਤੇ ਇਸ ਬਾਝੋਂ ਸੱਚੇ ਮੈਂ ਹੋਰ ਨਾ ਕੋਈ ਮੈਨੂੰ ਉਹ ਸਦਾ ਥਿਰ ਪ੍ਰਭੂ ਤੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ ਜੋ ਜੀਵਾਂ ਨੂੰ ਪਟਕਣਾ ਤੋਂ ਬਾਹਰ ਕੱਢ ਸਕੇ ਜਿਸ ਲਾਏ ਲੈ ਸੋ ਨਿਰਮਲ ਹੋਈ ਜਿਸ ਨੂੰ ਪ੍ਰਮਾਤਮਾ ਨੇ ਆਪਣੇ ਚਰਨਾਂ ਵਿੱਚ ਜੋੜ ਲਿਆ ਉਹ ਮਾਨੋ ਪਵਿੱਤਰ ਜੀਵਨ ਵਾਲੇ ਹੋ ਗਏ ਉਹਨਾਂ ਦਾ ਜੀਵਨ ਖੂਬ ਸੂਰਤ ਬਣ ਗਿਆ ਨਾਨਕ ਨਾਮ ਵਸੈ ਘਟ ਅੰਤਰ ਜਿਸ ਦੇ ਵੈ ਸੋ ਪਾਵਣਿਆ ਏ ਨਾਨਕ ਉਸ ਦੀ ਮਿਹਰ ਨਾਲ ਹੀ ਉਸ ਦਾ ਨਾਮ ਜੀਵਨ ਦੇ ਹਿਰਦੇ ਵਿੱਚ ਵਸਦਾ ਹੈ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਬਖਸ਼ਦਾ ਹੈ ਉਹ ਹਾਸਲ ਕਰ ਲੈਂਦਾ ਹੈ ਮਾਜ ਮਹਲਾ ਤੀਜਾ ਅਮਰਤ ਨਾਮ ਮਨਵਸਾਏ ਜਿਹੜਾ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਆਪਣੇ ਮਨ ਵਿੱਚ ਵਸਾਉਂਦਾ ਹੈ ਹਉ ਮੇ ਮੇਰਾ ਸਭ ਦੁੱਖ ਗਵਾਏ ਉਹ ਆਪਣੇ ਅੰਦਰੋਂ ਹਉਮੈ ਤੇ ਮਮਤਾ ਦਾ ਦੁੱਖ ਦੂਰ ਕਰ ਲੈਂਦਾ ਹੈ ਅੰਮ੍ਰਿਤ ਬਾਣੀ ਸਦਾ ਸਲਾਹੇ ਅੰਮ੍ਰਿਤ ਅੰਮ੍ਰਿਤ ਪਾਵਣਿਆ ਉਹ ਆਤਮਿਕ ਜੀਵਨ ਦੇਣ ਵਾਲੀ ਸਿੱਤ ਸਲਾਹ ਦੀ ਬਾਣੀ ਰਾਹੀ ਸਦਾ ਪ੍ਰਭੂ ਦੀ ਸਿੱਤ ਸਲਾਹ ਕਰਦਾ ਹੈ ਤੇ ਹਰ ਵੇਲੇ ਅੰਮ੍ਰਿਤ ਦੇ ਘੋਟ ਹੀ ਪੀਂਦਾ ਹੈ ਹਉਮੈ ਵਾਰੀ ਜਿਉਂ ਵਾਰੀ ਅੰਮ੍ਰਿਤ ਬਾਣੀ ਮਨ ਵਸਾਉਣਿਆ ਮੈਂ ਸਦਕੇ ਉਹਨਾਂ ਮਨੁੱਖਾਂ ਤੋਂ ਕੁਰਬਾਨ ਜਾਂਦਾ ਹਾਂ ਜੋ ਆਤਮਿਕ ਜੀਵਨ ਦੇਣ ਵਾਲੇ ਸਿੱਖਤ ਸਲਾਹ ਦੀ ਬਾਣੀ ਦੇ ਰਾਹੀ ਪ੍ਰਮਾਤਮਾ ਨੂੰ ਆਪਣੇ ਮਨ ਵਿੱਚ ਵਸਾਉਂਦੇ ਹਨ ਅੰਮ੍ਰਿਤ ਬਾਣੀ ਮਨ ਵਸਾਏ ਅੰਮ੍ਰਿਤ ਨਾਮ ਧਿਆਵਣਿਆ ਰਹਾਉ ਜੋ ਅੰਮ੍ਰਿਤ ਬਾਣੀ ਮਨ ਵਿੱਚ ਵਸਾਉਂਦੇ ਹਨ ਤੇ ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਸਦਾ ਸੇ ਮਰਦੇ ਹਨ ਉਹਨਾਂ ਦੇ ਜਿਹਰ ਦੇ ਵਿੱਚ ਪ੍ਰਮਾਤਮਾ ਵਸ ਜਾਂਦਾ ਹੈ ਅੰਮ੍ਰਿਤ ਬੋਲੇ ਸਦਾ ਮੁਖ ਵੈਣੀ ਅੰਮ੍ਰਿਤ ਵੇਖੇ ਪਰਖੈ ਸਦਾ ਨੈਣੀ ਜਿਹੜਾ ਮਨੁੱਖ ਆਪਣੇ ਮੂੰਹ ਨਾਲ ਬਚਨਾਂ ਦੇ ਰਾਹੀ ਆਤਮਿਕ ਜੀਵਨ ਦਾਤਾ ਪ੍ਰਭ ਨਾਮ ਸਦਾ ਉਚਾਰਦਾ ਹੈ ਉਹ ਅੱਖਾਂ ਨਾਲ ਵੀ ਸਦਾ ਜੀਵਨ ਦਾਤੇ ਪ੍ਰਮਾਤਮਾ ਨੂੰ ਹੀ ਹਰ ਥਾਂ ਵੇਖਦਾ ਪਛਾਣਦਾ ਹੈ ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ ਅਵਰਾ ਆਖ ਸੁਣਾਵਣਿਆ ਉਹ ਜੀਵਨ ਦਾਤੇ ਪ੍ਰਭੂ ਦੀ ਸਿੱਤ ਸਲਾ ਸਦਾ ਦਿਨ ਰਾਤ ਕਰਦਾ ਹੈ ਹੋਰ ਨਾਨੂ ਵੀ ਆ ਕੇ ਸੁਣਾਉਂਦਾ ਹੈ ਅੰਮ੍ਰਿਤ ਰੰਗ ਰੱਤਾ ਲੇਵ ਲਾਇ ਜਿਹੜਾ ਮਨੁੱਖ ਜੀਵਨ ਦਾਤੇ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਪ੍ਰਭੂ ਚਰਨਾ ਵਿੱਚ ਸੁਰਤ ਜੋੜਦਾ ਹੈ ਅੰਮ੍ਰਿਤ ਗੁਰ ਪ੍ਰਸਾਦੀ ਪਾਏ ਉਹ ਗੁਰੂ ਦੀ ਕਿਰਪਾ ਨਾਲ ਉਸ ਜੀਵਨ ਦਾਤੇ ਨੂੰ ਮਿਲ ਪੈਂਦਾ ਹੈ ਅੰਮ੍ਰਿਤ ਰਸਨਾ ਬੁਲੈ ਦਿਨ ਰਾਤੀ ਮਨ ਤਨ ਅੰਮ੍ਰਿਤ ਪਿਆਵਣਿਆ ਉਹ ਆਪਣੀ ਜੀਬ ਨਾਲ ਦਿਨ ਰਾਤ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਹੀ ਉਚਾਰਦਾ ਹੈ ਉਹ ਆਪਣੇ ਮਨ ਦੀ ਮਨ ਦੇ ਰਾਹੀ ਤੇ ਆਪਣੇ ਗਿਆਨ ਇੰਦਰੀਆਂ ਦੇ ਰਾਹੀ ਨਾਮ ਅੰਮ੍ਰਿਤ ਪੀਂਦਾ ਰਹਿੰਦਾ ਹੈ ਸੋ ਕਿਛ ਕਰੈ ਜੋ ਚਤਨਾ ਹੋਈ ਪ੍ਰਮਾਤਮਾ ਉਹ ਕੁਝ ਕਰ ਦਿੰਦਾ ਹੈ ਜੋ ਜੀਵਾਂ ਦੇ ਚਿਤ ਚਿੱਤੇ ਵੀ ਨਹੀਂ ਹੁੰਦਾ ਤਿਸ ਕਾ ਹੁਕਮ ਮੇਟ ਨਾ ਸਕੈ ਕੋਈ ਕੋਈ ਵੀ ਜੀ ਉਸ ਕਰਤਾਰ ਦਾ ਹੁਕਮ ਮੋੜ ਨਹੀਂ ਸਕਦਾ ਹੁਕਮੈ ਵਰਤੈ ਅੰਮ੍ਰਿਤ ਬਾਣੀ ਹੁਕਮੈ ਅੰਮ੍ਰਿਤ ਪਿਆਵਣਿਆ ਉਸ ਦੇ ਹੁਕਮ ਅਨਸਾਰ ਹੀ ਕਿਸੇ ਵੱਡ ਭਾਗੀ ਮਨੁੱਖ ਦੇ ਹਿਰਦੇ ਵਿੱਚ ਉਸ ਦੀ ਆਤਮਕ ਜੀਵਨ ਦਾਤੇ ਦੀ ਸਿੱਪਤ ਸਲਾਹ ਦੀ ਬਾਣੀ ਵਸ ਪੈਂਦੀ ਹੈ ਉਹ ਆਪਣੇ ਹੁਕਮ ਅਨੁਸਾਰ ਹੀ ਕਿਸੇ ਵੱਡ ਭਾਗੀ ਨੂੰ ਆਪਣਾ ਨਾਮ ਅੰਮ੍ਰਿਤ ਬੁਲਾਉਂਦਾ ਹੈ ਅਜਿਬ ਕੰਮ ਕਰਤੇ ਹਰ ਤੇਰੇ ਉਸ ਹਰੀ ਦੇ ਕੋਟਕਾ ਚਰਜਾ ਇਹ ਮਨ ਭੂਲਾ ਜਾਂਦਾ ਫੇਰੇ ਜੀਵਾਂ ਦੇ ਕੁਰਾਹੇ ਪੈ ਕੇ ਭਟਕਦੇ ਇਸ ਮਨ ਨੂੰ ਵੀ ਉਹ ਕਰਤਾਰ ਮੋੜ ਲਿਆਉਂਦਾ ਹੈ। ਅੰਮ੍ਰਿਤ ਬਾਣੀ ਸਿਉਂਚਿਤ ਲਾਏ ਅੰਮ੍ਰਿਤ ਸ਼ਬਦ ਵਜਾਵਣਿਆ ਉਸ ਮਨ ਨੂੰ ਪ੍ਰਭੂ ਆਪਣੀ ਆਤਮਿਕ ਜੀਵਨ ਦਾਤੀ ਸਿਫਤਸਲਾਹ ਦੀ ਬਾਣੀ ਨਾਲ ਜੋੜ ਦਿੰਦਾ ਹੈ ਤੇ ਸਿਫਤਸਲਾਹ ਦੇ ਸ਼ਬਦ ਦੇ ਰਾਹੀਂ ਆਪਣਾ ਨਾਮ ਉਸ ਦੇ ਅੰਦਰ ਪ੍ਰਗਟ ਕਰ ਦਿੰਦਾ ਹੈ। ਖੋਟੇ ਖਰੇ ਤੁਦੇ ਆਪੇ ਉਪਾਏ हे ਪ੍ਰਭੂ ਖੋਟੇ ਜੀਵ ਤੇ ਖਰੇ ਜੀਵ ਤੂੰ ਆਪ ਹੀ ਪੈਦਾ ਕੀਤੇ ਹੋਏ ਤੁਦੇ ਆਪੇ ਪਰਖੇ ਲੋਕ ਸਬਾਏ ਤੂੰ ਆਪ ਹੀ ਸਾਰੇ ਜੀਵਾਂ ਜੀਆਂ ਦੀਆਂ ਕਰਤੂਤਾਂ ਪਰਖਦਾ ਰਹਿੰਦਾ ਖਰੇ ਖਜ਼ਾਨੇ ਪਾਏ ਖੋਟੇ ਪਰਮ ਭੁਲਾਵਣਿਆ ਖਰੇ ਜੀਵਾਂ ਨੂੰ ਪਰਖ ਕੇ ਤੂੰ ਆਪਣੇ ਖਜ਼ਾਨੇ ਵਿੱਚ ਪਾ ਲੈਂਦਾ ਹੈ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ ਤੇ ਖੋਟੇ ਜੀਵਾਂ ਨੂੰ 扑ਟਕਣਾ ਵਿੱਚ ਪਾ ਕੇ ਕੁਰਾਏ ਪਾ ਦਿੰਦਾ ਹੈ ਯਾਦ ਰੱਖੋ ਖੋਟ ਨੇ ਕੁਰਾਏ ਪੈਣਾ ਹੀ ਪੈਣਾ ਹੈ ਉਹਦਾ ਨਿਯਮ ਹੈ ਉਹ ਕਿਉਂ ਕਰ ਵੇਖਾਂ ਕਿਉਂ ਸਲਾਹੀ اے ਕਰਤਾਰ ਮੈਂ ਤੇਰਾ ਦਾਸ ਕਿਸ ਤਰ੍ਹਾਂ ਤੇਰੇ ਦਰਸ਼ਨ ਕਰਾਂ ਕਿਸ ਤਰ੍ਹਾਂ ਤੇਰੀ ਸਿਫਤ ਸਲਾਹ ਕਰਾਂ ਗੁਰ ਪ੍ਰਸਾਦੀ ਸ਼ਬਦ ਸਲਾਹੀ ਜੇ ਤੇਰੀ ਆਪਣੀ ਹੀ ਮਿਹਰ ਹੋਵੇ ਤੇ ਤੈਨੂੰ ਗੁਰੂ ਮਿਲਾ ਦੇਵੇ ਆ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਸ਼ਬਦ ਵਿੱਚ ਲੱਗ ਕੇ ਤੇਰੀ ਸਿਰਫ ਸਲਾਹ ਕਰ ਸਕਦਾ ਹਾਂ ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ ਤੂੰ ਭਾਣੇ ਅੰਮ੍ਰਿਤ ਪਿਆਵਣਿਆ हे ਪ੍ਰਭੂ ਤੇਰੇ ਹੁਕਮ ਨਾਲ ਹੀ ਤੇਰਾ ਅੰਮ੍ਰਿਤ ਨਾਮ ਜੀਵ ਦੇ ਹਿਰਦੇ ਵਿੱਚ ਵਸਦਾ ਹੈ ਤੂੰ ਆਪਣੇ ਹੁਕਮ ਅਨੁਸਾਰ ਹੀ ਆਪਣਾ ਨਾਮ ਅੰਮ੍ਰਿਤ ਜੀਵਾਂ ਨੂੰ ਪਿਉਂਦਾ ਹੈ ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ ਆਤਮਿਕ ਜੀਵਨ ਦੇਣ ਵਾਲਾ ਗੁਰੂ ਸ਼ਬਦ ਤਦੋਂ ਹੀ ਆਤਮਿਕ ਜੀਵਨ ਦਾਤੀ ਸਿਰਫ ਸਲਾਹ ਦੀ ਬਾਣੀ ਸਤਗੁਰ ਸੇਵਿਆ ਹਿਰਦੈ ਸਮਾਣੀ ਜਦੋਂ ਮੈਂ ਸਤਗੁਰੂ ਜੀ ਨੂੰ ਯਾਦ ਕਰਦਾ ਗੁਰੂ ਦਾ ਆਸਰਾ ਪਰਸਪਰ ਨਾਲ ਲੈਂਦਾ ਤਦੋਂ ਹੀ ਮਨੁੱਖ ਦੇ ਹਿਰਦੇ ਵਿੱਚ ਵਸ ਸਕਦੀ ਹੈ ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਈ ਅੰਮ੍ਰਿਤ ਸਭ ਭੁੱਖ ਲਹਿ ਜਾਵਣਿਆ ਏ ਨਾਨਕ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਸਦਾ ਆਤਮਿਕ ਅਨੰਦ ਦੇਣ ਵਾਲਾ ਹੈ ਇਹ ਨਾਮ ਅੰਮ੍ਰਿਤ ਪੀਤਿਆਂ ਮਾਇਆ ਦੀ ਸਾਰੀ ਦੀ ਸਾਰੀ ਭੁੱਖ ਲੈ ਜਾਂਦੀ ਹੈ